ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਹੁਣ Gutka Sahib Online ਮਿਲਿਆ ਕਰਨਗੇ। ਇਹ ਕੰਮ ਸ਼ੁਰੂ ਕੀਤਾ ਹੈ Amazon company ਨੇ, ਜੋ ਕਿ ਇੱਕ ਬੜੀ ਵੱਡੀ ਕੰਪਨੀ ਹੈ, ਤੇ ਉਹਨਾਂ ਵੱਲੋਂ ਆਪਣੀ ਸਾਈਟ ਦੇ ਉੱਤੇ ਹੁਣ Gutka Sahib ਨੇ ਉਹ Online ਵੇਚੇ ਜਾਣਗੇ, ਜਿਹਦੇ ਚੱਲਦੇ ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਸਾਡੀ S G P C member Karnail Singh Panjoli ਦੇ ਨਾਲ ਗੱਲਬਾਤ ਹੋਈ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਪਹਿਲੀ ਘਟਨਾ ਨਹੀਂ ਹੈ, ਪਹਿਲਾਂ ਵੀ ਗੱਲ ਹੋਈ ਸੀ ਤੇ ਅਸੀਂ ਸਮਝਾਇਆ ਸੀ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਭਾਰਤ ਦੇ ਵਿੱਚ ਸਾਡਾ ਵਪਾਰ ਵੱਡਾ, ਸਾਨੂੰ ਨਹੀਂ ਪਤਾ ਲੱਗਦਾ, ਪਰ ਇਹਦੇ ਚੱਲਦਿਆਂ ਅਸੀਂ ਕੋਈ ਨਾ ਕੋਈ ਕਾਰਵਾਈ ਕਰਾਂਗੇ ਤੇ ਮੁੜ ਤੋਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਅਜਿਹੀ ਘਟਨਾ ਕਿਉਂ ਵਾਪਰਦੀਆਂ ਨੇ। ਸੋ ਜਿੱਦਾਂ ਕਿ Amazon ਇੱਕ ਬੜੀ ਵੱਡੀ ਕੰਪਨੀ ਹੈ ਤੇ ਉਹਨਾਂ ਦੀ ਇੱਕ ਸਾਈਟ ਦੇ ਉੱਤੇ ਸ਼੍ਰੀ ਗੁਰੂ Gutka Sahib ਨੂੰ ਸੇਲ ਕੀਤਾ ਜਾ ਰਿਹਾ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਤੇ ਲਗਾਤਾਰ ਸਿੱਖਾਂ ਦੇ ਪ੍ਰਤੀ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਤੇ ਕਿਵੇਂ ਦੇਖਦੇ ਹੋ ਇਹਨਾਂ ਨੂੰ ਲੈ ਕੇ ਤੇ ਕੀ ਐਕਸ਼ਨ ਹੋਣਾ ਚਾਹੀਦਾ ਜੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹੀ ਸਪਸ਼ਟ ਕਰ ਚੁੱਕੀ ਹੈ ਕਿ ਜਿਹੜਾ ਵਪਾਰ ਹੈ ਗੁਰਬਾਣੀ ਦਾ, ਇਹ ਬਿਲਕੁਲ ਅਸੀਂ ਬੰਦ ਕਰਵਾਉਣਾ। ਤੇ ਜਿਵੇਂ ਤੁਸੀਂ ਦੱਸਿਆ ਕਿ Amazon company ਜਿਹੜੀ ਕਿ ਇੰਟਰਨੈਸ਼ਨਲ ਮਲਟੀਨੈਸ਼ਨਲ ਕੰਪਨੀ ਹੈ, ਔਰ ਉਸ ਦੇ ਬਾਰੇ ਸਾਡੇ ਕੋਲ ਪਹਿਲਾਂ ਵੀ ਸ਼ਿਕਾਇਤ ਆਈ ਸੀ ਕਿ ਕੁਝ ਉਹਨਾਂ ਨੇ ਟੀ-ਸ਼ਰਟਾਂ ਜਿਹੜੀਆਂ ਸੀ ਉਹ ਉਹਨਾਂ ਨੇ ਵੇਚਣੀਆਂ ਸ਼ੁਰੂ ਕੀਤੀਆਂ ਸੀ, ਜਿਹੜੀਆਂ ਕਿ ਅਪਮਾਨਜਨਕ ਸੀ, ਜਿਨ੍ਹਾਂ ਦੇ ਉੱਤੇ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਸੀ।
ਜੀ
ਤੇ ਇਹ ਹੁਣ ਦੂਸਰਾ ਮਸਲਾ ਜਿਹੜਾ ਤੁਸੀਂ ਸਾਡੇ ਧਿਆਨ ਵਿੱਚ ਲਿਆ ਰਹੇ ਹੋ, ਇਹਦੇ ਤੇ ਅਸੀਂ ਤੁਰੰਤ ਹੀ Amazon company ਦੇ ਸੀ ਈ ਓ ਨੂੰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ, All India Sikh Students Federation ਵੱਲੋਂ ਵੀ ਜਿਹੜਾ ਬਕਾਇਦਾ ਉਹਨਾਂ ਨੂੰ ਸ਼ਿਕਾਇਤ ਪੱਤਰ ਭੇਜ ਰਹੇ ਹਾਂ। ਤੇ ਆਉਂਦੇ ਦਿਨਾਂ ਦੇ ਵਿੱਚ ਜੇ ਇਹਨਾਂ ਨੇ ਇਸ ਚੀਜ਼ ਨੂੰ ਆਪਣੇ ਵਿੱਚੋਂ ਰਿਮੂਵ ਨਾ ਕੀਤਾ ਤਾਂ ਫਿਰ ਅਸੀਂ ਲੀਗਲ ਐਕਸ਼ਨ ਵੀ ਲਵਾਂਗੇ ਤੇ ਇਸ ਬਾਰੇ ਸਖਤੀ ਨਾਲ ਪੇਸ਼ ਆਵਾਂਗੇ।
ਜੀ ਜਿੱਦਾਂ ਤੁਸੀਂ ਪਹਿਲਾਂ ਦੱਸਿਆ ਵੀ ਪਹਿਲਾਂ ਵੀ ਅਜਿਹੀ ਘਟਨਾ ਵਾਪਰ ਚੁੱਕੀ ਹੈ, ਪਰ ਜਦੋਂ ਪਹਿਲਾਂ ਆਪਾਂ ਇਹਨੂੰ ਸੁਚੇਤ ਕੀਤਾ ਤਾਂ ਮੁੜ ਗਲਤੀ ਹੋਣੀ ਨਹੀਂ ਸੀ ਚਾਹੀਦੀ ਜੀ।
ਇਹ ਦੇਖੋ, ਇਹ ਕਿਉਂਕਿ ਉਹਨਾਂ ਨੇ ਅੱਗੇ ਵੀ ਕਿਹਾ ਸੀ ਕਿ ਜਿਹੜਾ ਸਾਡਾ ਭਾਰਤ ਦੇ ਵਿੱਚ ਕਾਰੋਬਾਰ ਏ ਉੱਥੇ ਕਈ ਵਾਰੀ ਮਿਸਕਮਿਊਨੀਕੇਸ਼ਨ ਹੋ ਜਾਂਦਾ, ਪਰ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਜਿੱਥੇ ਧਾਰਮਿਕ ਮਸਲਾ ਆਉਂਦਾ, ਜਿੱਥੇ ਗੁਰਬਾਣੀ ਦਾ ਮਹੱਤਵ ਸਮਝੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਲਿਵਿੰਗ ਗੁਰੂ ਨੇ, ਹਾਜ਼ਰ ਨਾਜ਼ਰ ਪਾਤਸ਼ਾਹ ਨੇ, ਉਹ ਗੁਰਬਾਣੀ ਦੀਆਂ ਜਿਹੜੀਆਂ ਤੁਕਾਂ ਨੇ ਉਹਨਾਂ ਦਾ ਕਿਤੇ ਵੀ ਇਸ ਤਰੀਕੇ ਨਾਲ ਵਪਾਰ ਦੇ ਵਿੱਚ ਇਸਤੇਮਾਲ ਨਹੀਂ ਕੀਤਾ ਜਾ ਸਕਦਾ।
ਜੀ
ਔਰ ਜਿਹੜਾ ਗੁਰਬਾਣੀ ਦਾ ਗੁਟਕਾ ਹੈ, ਜੇ Online ਇਸ ਤਰੀਕੇ ਦੇ ਨਾਲ ਉਹ ਕਰਦੇ ਨੇ ਤਾਂ ਇਹ ਆਪਣੇ ਆਪ ਦੇ ਵਿੱਚ ਹੋਰ ਵੀ ਇੱਕ ਜਿਹੜਾ ਮਰਜ਼ਾਦਾ ਦੀ ਉਲੰਘਣਾ ਹੋਵੇਗੀ। ਸੋ ਉਹਨਾਂ ਦੇ ਜਿਹੜੇ ਇੱਥੇ ਭਾਰਤ ਵਿੱਚ ਨੁਮਾਇੰਦੇ ਨੇ, ਉਹਨਾਂ ਨਾਲ ਵੀ ਬੈਠ ਕੇ ਉਹਨਾਂ ਨੂੰ ਅਸੀਂ ਹਰ ਪੱਧਰ ਦੇ ਉੱਤੇ ਪਹਿਲਾਂ ਵੀ ਸਮਝਾਇਆ ਸੀ, ਦੁਬਾਰਾ ਵੀ ਸਮਝਾਉਣ ਦਾ ਹਰ ਸੰਭਵ ਯਤਨ ਕਰਾਂਗੇ।
ਜੀ। ਸੋ SGPC ਨੂੰ ਚਾਹੀਦਾ ਨਹੀਂ ਵੀ ਜਿੱਦਾਂ ਕਿ Amazon ਕੰਪਨੀ ਹੋ ਗਈ, ਹੋਰ ਵੀ ਕਈ Online ਪ੍ਰੋਡਕਟ ਵੇਚਦੀਆਂ ਨੇ, ਉਹਨਾਂ ਨੂੰ ਸੁਚੇਤ ਕਰਨਾ ਚਾਹੀਦਾ। ਗੱਲ ਸਿੱਖ ਧਰਮ ਦੀ ਨਹੀਂ ਹੈ, ਗੱਲ ਹਿੰਦੂ ਧਰਮ ਦੀ ਲਾ ਲਓ, ਕਿਸੇ ਵੀ ਧਰਮ ਦੇ ਨਾਲ ਹੈ। ਜਦੋਂ ਕੋਈ ਧਰਮ ਦੀ ਚੀਜ਼ Online ਆਉਂਦੀ ਹੈ ਤਾਂ ਉਹਦੇ ਬਾਰੇ ਪਹਿਲਾਂ ਪੁੱਛ ਪੜਤਾਲ ਕਰਕੇ ਫਿਰ ਵੈਰੀਫਾਈ ਕੀਤੀ ਜਾਵੇ ਚੰਗੀ ਤਰ੍ਹਾਂ ਜੀ।
ਦੇਖੋ, ਇਸ ਤਰ੍ਹਾਂ ਕਈ ਲੋਕ ਜਿਹੜੇ ਆ ਨਾ ਸਾਡੇ ਵਿੱਚ ਵੀ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਕਹਿੰਦੇ ਜੀ ਤੁਸੀਂ ਇੰਨੀਆਂ ਸਖਤੀਆਂ ਕਰਦੇ ਜੇ, ਇੰਨੀਆਂ ਪਾਬੰਦੀਆਂ ਲਾਉਂਦੇ ਜੇ, ਇਹਦੇ ਨਾਲ ਧਰਮ ਪ੍ਰਚਾਰ ਰੁਕਦਾ। ਜੇ ਕਿਸੇ ਨੇ ਗੁਰਬਾਣੀ ਪੜ੍ਹਨੀ ਹੈ ਜਾਂ ਸਰਵਣ ਕਰਨੀ ਹੈ ਜਾਂ ਉਹ ਉਸਨੇ ਗੁਰਬਾਣੀ ਦਾ ਲਿਟਰੇਚਰ ਮੰਗਵਾਉਣਾ, ਉਹ ਜਿਹੜੇ ਇਹੋ ਜਿਹੀਆਂ ਬੰਦੇ ਗੱਲਾਂ ਕਰਦੇ ਨੇ, ਇਹ ਫਿਰ ਉਹਦੀ ਪਲੀ ਲੈ ਕੇ ਉਸ ਆੜ ਹੇਠ ਜਿਹੜਾ ਇਹੋ ਜਿਹਾ ਕੰਮ ਕਰਦੇ ਨੇ। ਪਰ ਉਹਦੇ ਲਈ ਅਸੀਂ ਕ੍ਰਾਈਟੀਰੀਆ ਜਿਹੜਾ ਪਹਿਲਾਂ ਹੀ ਬਣਾਇਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਕਿ ਧਾਰਮਿਕ ਪ੍ਰਚਾਰ ਕਮੇਟੀ ਦਾ ਵਿੰਗ ਏ, ਉਹ ਬਕਾਇਦਾ ਜਿੱਥੇ ਵੀ ਕੋਈ ਡਿਮਾਂਡ ਕਰਦਾ ਦੁਨੀਆ ਭਰ ਦੇ ਵਿੱਚ, ਉੱਥੇ ਹੀ ਅਸੀਂ ਧਾਰਮਿਕ ਲਿਟਰੇਚਰ ਉਹਨਾਂ ਤੱਕ ਪਹੁੰਚਦਾ ਕਰਦੇ ਹਾਂ।
ਜੀ
ਸੋ ਇਸ ਸੰਬੰਧ ਦੇ ਵਿੱਚ ਬਹੁਤ ਜਲਦੀ ਜਿਹੜਾ ਲਾਈਨ ਆਫ ਐਕਸ਼ਨ ਜਿਹੜਾ ਉਹ ਸਾਹਮਣੇ ਆਵੇਗਾ।
ਜੀ, ਧੰਨਵਾਦ ਜੀ। ਸੋ ਜਿੱਦਾਂ ਕਿ ਕਰਨੈਲ ਸਿੰਘ ਪੰਜੋਲੀ ਉਹਨਾਂ ਨੇ ਆਪਣਾ ਪੱਖ ਰੱਖਿਆ, ਉਹਨਾਂ ਕਿਹਾ ਕਿ ਇਹ ਪਹਿਲੀ ਘਟਨਾ ਨਹੀਂ ਹੈ, ਅਸੀਂ ਕਾਰਵਾਈ ਕਰਾਂਗੇ ਤੇ ਮੁੜ ਉਹਨਾਂ ਨੂੰ ਸਮਝਾਵਾਂਗੇ ਵੀ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ ਜਾਂ ਜੋ ਇਹ ਘਟਨਾਵਾਂ ਨਾ ਵਾਪਰ ਸਕਣ, ਤੇ ਉਹਨਾਂ ਦਾ ਸਪਸ਼ਟੀਕਰਨ ਲਵਾਂਗੇ ਵੀ ਇਹ ਗਲਤੀ ਕਿਉਂ ਤੁਹਾਡੇ ਤੋਂ ਹੋਈ ਹੈ। ਸੋ ਦੂਜੇ ਪਾਸੇ ਸਾਡੀ ਗੱਲਬਾਤ ਹੋਈ ਹੈ ਬਲਦੇਵ ਸਿੰਘ ਸਿਰਸਾ ਉਹਨਾਂ ਨਾਲ, ਜੋ ਕਿ ਇੱਕ ਕਿਸਾਨ ਲੀਡਰ ਨੇ ਤੇ ਬੜੀ ਬੇਬਾਕੀ ਦੇ ਨਾਲ ਉਹ ਧਾਰਮਿਕ ਮੁੱਦਿਆਂ ਦੇ ਉੱਤੇ ਬੋਲਦੇ ਨੇ, ਸਿੱਖ ਪੰਥ ਦੇ ਉੱਤੇ ਮੁੱਦਿਆਂ ਦੇ ਉੱਤੇ ਬੋਲਦੇ ਨੇ। ਉਹਨਾਂ ਦਾ ਕੀ ਕਹਿਣਾ ਉਹ ਤੁਹਾਨੂੰ ਸੁਣਾਉਂਦੇ ਹਾਂ। ਸੋ ਸਿਰਸਾ ਸਾਹਿਬ, ਜਿੱਦਾਂ ਇੱਕ ਮਾਮਲਾ ਸਾਹਮਣੇ ਨਿਕਲ ਕੇ ਆਇਆ ਹੈ, Amazon ਕੰਪਨੀ ਇੱਕ ਬੜੀ ਵੱਡੀ ਕੰਪਨੀ ਹੈ ਤੇ ਕਈ ਪ੍ਰੋਡਕਟ ਵੇਚਦੀ ਹੈ, ਪਰ ਜੋ ਸਿੱਖਾਂ ਦੀ ਭਾਵਨਾ ਨੂੰ ਮੁੜ ਤੋਂ ਇੱਕ ਠੇਸ ਪਹੁੰਚਾਈ ਗਈ ਹੈ, ਉਸ ਕੰਪਨੀ ਦੀ ਸਾਈਟ ਦੇ ਉੱਤੇ ਸ਼੍ਰੀ Gutka Sahib ਨੂੰ Online ਵੇਚਿਆ ਜਾ ਰਿਹਾ ਹੈ। ਕੀ ਸਮਝਦੇ ਹੋ ਇਸ ਨੂੰ ਲੈ ਕੇ ਵੀ ਕਿਉਂ ਸਿੱਖਾਂ ਨਾਲ ਹੀ ਕੀਤਾ ਜਾਂਦਾ ਜੀ?
ਦੇਖੋ, ਮੈਂ ਇੱਕ ਬੇਨਤੀ ਕਰਾਂ ਤੁਹਾਨੂੰ ਕਿ ਇਹ ਜਿਹੜੇ ਗੁਰਬਾਣੀ ਦੇ ਗੁਟਕੇ ਨੇ, ਪਹਿਲੀ ਗੱਲ ਤੇ ਇਹ ਆ ਕਿ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਆਦੇਸ਼ ਜਾਰੀ ਹੋਇਆ ਵੀ ਕੋਈ ਵੀ ਪ੍ਰਾਈਵੇਟ ਜਿਹੜਾ ਹੈ ਉਹ ਪਬਲਿਸ਼ ਹੀ ਨਹੀਂ ਕਰ ਸਕਦਾ।
ਜੀ,
ਇਹ ਅਕਾਲ ਤਖਤ ਤੋਂ ਆਦੇਸ਼ ਹੈ।
ਜੀ
ਗੁਰਬਾਣੀ ਦੀ ਜੋ ਮਤਲਬ ਕਿ ਮਾਨ ਮਰਿਆਦਾ ਰੱਖਣੀ, ਕਿਸ ਤਰ੍ਹਾਂ ਇਹ ਪਬਲਿਸ਼ ਕਰਨੇ, ਗੁਰਬਾਣੀ ਦੇ ਗੁਟਕੇ ਕਿਵੇਂ ਪਬਲਿਸ਼ ਕਰਨੇ, ਤੇ ਜਿਹੜੀ ਇਹ Amazon ਕੰਪਨੀ ਹੈ ਜਿਹਨੇ Online ਗੁਰਬਾਣੀ ਦੇ ਗੁਟਕੇ ਜਿਹੜੇ ਆ ਉਹ ਦੇਣੇ ਸ਼ੁਰੂ ਕਰ ਦਿੱਤੇ ਨੇ। ਹੁਣ ਮੰਨ ਲਓ ਕਿ ਜਿਹੜੇ ਜਿਨ੍ਹਾਂ ਨੂੰ ਗੁਰਬਾਣੀ ਬਾਰੇ ਕੋਈ ਗਿਆਨ ਹੀ ਨਹੀਂ, ਤੇ ਜਾਂ ਜਿਹੜੀ ਸਿੱਖ ਵਿਰੋਧੀ ਸ਼ਕਤੀਆਂ ਨੇ ਉਹ ਇਹਨਾਂ ਕੋਲੋਂ Online ਮੰਗਾਉਣਗੀਆਂ, ਇਹਨਾਂ ਇਹ ਜਿਹੜੇ ਨੇ Online ਦੇ ਕੇ ਜਾਣਗੇ ਤੇ ਇਹਦੇ ਪੈਕਿੰਗ ਕਰਕੇ ਤੇ ਉਹਨਾਂ ਦੇ ਘਰਾਂ 'ਚ ਸਿੱਟ ਜਾਣਗੇ।
ਜੀ, ਜੀ।
ਉਹਦੇ ਨਾਲ ਜਿਹੜਾ ਉਹ ਗੁਰਬਾਣੀ ਦੀ ਜਿਹੜੀ ਆ ਉਹ ਗੁਰਬਾਣੀ ਦਾ ਨਿਰਾਦਰ ਹੈ ਬਹੁਤ ਵੱਡਾ। ਔਰ ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਬੇਨਤੀ ਕਰਾਂਗਾ ਕਿ ਇਸ ਕੰਪਨੀ ਦੇ ਪਿੱਛੇ ਜਿਹੜਾ ਇਹਨਾਂ ਨੂੰ ਸਾਰਿਆਂ ਨੂੰ ਸਭ ਨੂੰ ਪਤਾ ਵੀ ਇਹ ਇਸ ਤਰ੍ਹਾਂ ਨਹੀਂ ਹੋ ਸਕਦਾ ਤੇ ਇਹਨਾਂ ਦੇ ਪਿੱਛੇ ਕੋਈ ਸਾਜ਼ਿਸ਼ ਹੈ।
ਜੀ।
ਅਸਲ ਗੱਲ ਇਹ ਆ ਕਿ ਸਿੱਖਾਂ ਦੀ ਜਿਹੜੀ ਨਬਜ ਹੈ, ਇਹ ਨਵੀਆਂ ਨਵੀਆਂ ਕੰਪਨੀਆਂ ਔਰ ਭਾਰਤ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਇਹ ਹਮਲੇ ਹੋ ਰਹੇ ਨੇ, ਇਹ ਇੱਕ ਬਹੁਤ ਦੁਖਦਾਈ ਨੇ ਤੇ ਸਿੱਖ ਕੌਮ ਦੇ ਉੱਤੇ ਇਹ ਇੱਕ ਗੁੱਝਾ ਹਮਲਾ ਹੈ, ਜਿਹੜਾ ਕਿ ਆਮ ਲੋਕਾਂ ਨੂੰ ਜਦੋਂ ਪਤਾ ਲੱਗਣਾ ਉਦੋਂ ਤੱਕ ਪਤਾ ਨਹੀਂ ਕਿੰਨੇ ਗੁਟਕੇ ਜਿਹੜੇ ਨੇ ਉਹ ਵੇਚਣੇ ਨੇ, ਕਿੰਨੇ ਨੇ Online ਕਢਾ ਲੈਣੇ ਆ।
ਜੀ ਜੀ ਜੀ
ਹੁਣ ਜਿਹੜੇ ਤੰਬਾਕੂ ਦੀ ਵਰਤੋਂ ਕਰਨ ਵਾਲੇ ਆ ਜਾਂ ਜਿਹੜੀਆਂ ਸਿੱਖ ਵਿਰੋਧੀ ਲਾਬੀਆਂ ਨੇ, ਜਿਸ ਤਰ੍ਹਾਂ ਗੁਰਮੀਤ ਰਾਮ ਰਹੀਮ ਹੋਰਾਂ ਨੇ ਜਿਸ ਤਰ੍ਹਾਂ ਗੁਰਬਾਣੀ ਦੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕੀਤਾ, ਔਰ ਇੱਥੋਂ ਤੱਕ ਵੀ ਮੈਨੂੰ ਪਤਾ ਲੱਗ ਰਿਹਾ ਕਿ ਇਹ ਜਿਹੜੀਆਂ ਕੰਪਨੀਆਂ ਨੇ ਇਹ ਗੁਰੂ ਗ੍ਰੰਥ ਸਾਹਿਬ ਨੂੰ ਪੋਥੀਆਂ ਦੇ ਰੂਪ ਵਿੱਚ ਵੀ ਇਹ ਤਿਆਰ ਕਰ ਰਹੇ ਨੇ। ਇਹ ਮੈਨੂੰ ਅੱਜ ਹੀ ਖਬਰ ਮਿਲੀ ਆ ਔਰ ਤੁਹਾਡਾ ਧੰਨਵਾਦ ਹੈ ਕਿ ਜਿਹੜਾ ਤੁਸੀਂ ਮੈਨੂੰ ਇਸ ਚੀਜ਼ ਤੇ ਜਿਹੜਾ ਇਹ ਅੱਜ ਇਹ ਲਿਆਂਦਾ ਹੈ। ਤੇ ਮੈਂ ਇਹ ਬੇਨਤੀ ਕਰਾਂਗਾ ਕਿ ਇਹ ਸਿੱਖ ਕੌਮ ਦੇ ਉੱਤੇ ਇੱਕ ਬੜਾ ਵੱਡਾ ਹਮਲਾ ਔਰ ਇਹਦੇ ਸੰਬੰਧ ਵਿੱਚ ਮੈਂ ਜਲਦੀ ਹੀ ਜਿਹੜਾ ਬਾਕੀ ਵੀ ਜਥੇਬੰਦੀਆਂ ਨਾਲ ਰਾਏ ਕਰਕੇ ਜਾਂ ਅਕਾਲ ਤਖਤ ਤੱਕ ਪਹੁੰਚ ਕਰਕੇ ਤੇ ਇਹ ਜਿਹੜਾ ਮੁੱਦੇ ਨੂੰ ਇਸ ਨੂੰ ਉਠਾਵਾਂਗੇ। ਇਹ ਸਿੱਖ ਕੌਮ ਦੇ ਉੱਤੇ ਇੱਕ ਹਮਲਾ ਹੈ।
ਜੀ ਧੰਨਵਾਦ ਜੀ।
ਮਿਹਰਬਾਨੀ।
ਸੋ ਬਲਦੇਵ ਸਿੰਘ ਸਿਰਸਾ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ ਤੇ ਦੂਜੇ ਪਾਸੇ ਸਾਡੀ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨਾਲ ਗੱਲਬਾਤ ਹੋਈ ਹੈ। ਦਾਦੂਵਾਲ ਸਾਹਿਬ ਦਾ ਕਹਿਣਾ, ਜਦੋਂ ਸਾਡੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਤਾਂ ਅਸੀਂ ਆਪਣੇ ਜਿਹੜੇ ਵਕੀਲ ਨੇ, ਮਾਹਰ ਵਕੀਲ ਨੇ, ਮਾਮਲਾ ਨੂੰ ਧਿਆਨ 'ਚ ਲਿਆਂਦਾ ਤੇ ਉਹਨਾਂ ਦੇ ਦੱਸਿਆ ਗਿਆ ਕਿ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕੋਈ ਨਾ ਕੋਈ ਨੋਟਿਸ ਲਿਆ ਜਾਵੇ, ਕੀ ਮਾਮਲਾ, ਕਿੱਦਾਂ ਪ੍ਰਕਿਰਿਆ ਚੱਲੇਗੀ ਤੇ ਅਜਿਹੀ ਘਟਨਾ ਸਿੱਖ ਪੰਥ ਦੇ ਨਾਲ ਨਹੀਂ ਵਾਪਰਨੀ ਚਾਹੀਦੀ। ਸੋ ਦਾਦੂਵਾਲ ਸਾਹਿਬ, ਜਿੱਦਾਂ ਕਿ Amazon ਇੱਕ ਵੱਡੀ ਕੰਪਨੀ ਹੈ ਤੇ ਲਗਾਤਾਰ ਸਿੱਖਾਂ ਦੀਆਂ ਭਾਵਨਾਵਾਂ ਨੂੰ ਕਿਸੇ ਨਾ ਕਿਸੇ ਪਲੇਟਫਾਰਮ ਦੇ ਉੱਤੇ ਠੇਸ ਪਹੁੰਚਾਈ ਜਾਂਦੀ ਹੈ, ਤੇ ਹੁਣ ਜੋ ਤਾਜ਼ਾ ਮਾਮਲਾ ਸਾਹਮਣੇ ਆਇਆ ਵੀ Amazon ਵੱਲੋਂ ਆਪਣੇ Online ਦੇ ਉੱਤੇ ਸ਼੍ਰੀ Gutka Sahib Online ਵੇਚਿਆ ਜਾ ਰਿਹਾ ਹੈ ਜੀ, ਇਹ ਕੀ ਦੇਖਦੇ ਹੋ ਵੀ ਸਿੱਖਾਂ ਪ੍ਰਤੀ ਕੀ ਰਵੱਈਆ ਜੀ?
ਦੇਖੋ, ਬਹੁਤ ਹੀ ਮੰਦਭਾਗੀ ਗੱਲ ਆ ਇਹ ਜਿਹੜਾ Amazon ਕੰਪਨੀ ਦੇ ਵੱਲੋਂ ਇਸ ਤਰੀਕੇ ਨਾਲ ਕੀਤਾ ਗਿਆ।
ਜੀ।
ਮੈਨੂੰ ਬਕਾਇਦਾ ਸਾਡੇ ਜਿਹੜੇ ਦਫ਼ਤਰੀ ਸਟਾਫ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਨਾਂ ਨੇ ਦਿਖਾਇਆ ਸੀ ਤੇ ਬਕਾਇਦਾ ਅਸੀਂ ਮਤਾ ਪਾਸ ਕੀਤਾ ਸੀਗਾ ਔਰ ਕਾਨੂੰਨੀ ਜਿਹੜੇ ਸੀ ਆਪਣੇ ਜਿਹੜੇ ਸਾਡੇ ਵਕੀਲ ਆ, ਉਹਨਾਂ ਦੀ ਡਿਊਟੀ ਲਾਈ ਸੀ ਕਿ Amazon ਕੰਪਨੀ ਨੂੰ ਜਿਹੜਾ ਹੈਗਾ ਨੋਟਿਸ ਜਾਰੀ ਕੀਤਾ ਜਾਵੇ ਤੇ ਉਹਨਾਂ ਨੇ ਇਸ ਤਰ੍ਹਾਂ ਦੀ ਗੁਸਤਾਖੀ ਜਿਹੜੀ ਉਹ ਕਿਉਂ ਕੀਤੀ, ਕਿਉਂਕਿ ਗੁਰਬਾਣੀ ਦੇ ਚਾਹੇ Gutka Sahib ਆ, ਉਹਨਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਿਜਾਣ ਵਾਸਤੇ ਕੋਈ ਮਰਿਆਦਾ, ਪ੍ਰੋਟੋਕਾਲ ਹੁੰਦਾ ਵਾ, ਮਰਿਆਦਾ ਹੁੰਦੀ ਹੈ ਕਿ ਸਰਕਾਰ ਸ਼ਾਇਦ ਉਹਨਾਂ ਨੂੰ ਇੱਕ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ।
ਔਰ ਅੱਜ Gutka Sahib ਦੇ ਰਹੇ ਨੇ, ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ Online ਘਰਾਂ 'ਚ ਪਹੁੰਚਾਉਣਾ ਸ਼ੁਰੂ ਕਰ ਦੇਣਗੇ ਜੇਕਰ ਇਹਨਾਂ ਨੂੰ ਨਾ ਰੋਕਿਆ ਗਿਆ।
ਜੀ।
ਬਹੁਤ ਹੀ ਮੰਦਭਾਗੀ ਗੱਲ ਆ, ਪਤਾ ਨਹੀਂ ਉਹਨਾਂ ਦੀ ਕੀ ਭਾਵਨਾ ਵਾ, ਇਸ ਭਾਵਨਾ ਦੇ ਤਹਿਤ ਉਹਨਾਂ ਨੇ ਮਰਿਆਦਾ ਦੇ ਨਾਲ ਖਿਲਵਾੜ ਕੀਤੀ ਹੈ। ਮੈਂ ਸਮਝਦਾ ਕਿ ਜਿੱਥੇ ਅਸੀਂ ਆਪਣੇ ਤੌਰ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਦਾ ਜਿਹੜਾ ਸੀਗਾ ਉਹ ਵਿਰੋਧ ਜਤਾਇਆ ਔਰ ਵਕੀਲ ਦੀ ਡਿਊਟੀ ਲਾਈ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹਦਾ ਜਿਹੜਾ ਨੋਟਿਸ ਉਹ ਲੈਣਾ ਚਾਹੀਦਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਕਾਇਦਾ ਜਿਹੜੀ ਹੈਗੀ ਹੈ ਜੀ ਕਾਰਵਾਈ ਜਿਹੜੀ ਹੈ ਉਹ ਕਰਨ ਦਾ ਹੁਕਮ ਦੇਣਾ ਚਾਹੀਦਾ। Amazon ਕੰਪਨੀ ਦੀ ਤਾਂ ਅਣਜਾਣੇ ਦੇ ਵਿੱਚ ਉਹਨਾਂ ਨੇ ਗਲਤੀ ਕੀਤੀ ਹੈ ਤੇ ਉਸ ਹਿਸਾਬ ਨਾਲ ਰੋਕਿਆ ਜਾਵੇ, ਔਰ ਜੇ ਜਾਣਬੁੱਝ ਕੇ ਕੀਤੀ ਹੈ ਜਾਂ ਅੱਗੇ ਫਿਰ ਜਿਹੜੀ ਉਹ ਕਾਇਮ ਰੱਖਦੀ ਹੈ ਤਾਂ ਉਹਨਾਂ ਤੇ ਸਖਤ ਜਿਹੜੀ ਕਾਰਵਾਈ ਉਹ ਹੋਣੀ ਚਾਹੀਦੀ।
ਜੀ, ਸੋ ਦਾਦੂਵਾਲ ਸਾਹਿਬ, ਪਹਿਲਾਂ ਹੀ ਘਟਨਾ ਨਹੀਂ ਹੈ ਵੀ Amazon ਦੇ ਉੱਤੇ ਇਦਾਂ ਦੀ ਹਰਕਤ ਹੋਈ ਹੋਵੇ। ਹਾਲਾਂਕਿ SGPC ਵੱਲੋਂ ਪੱਤਰ ਭੇਜ ਦਿੱਤਾ ਜਾਂਦਾ, ਪਰ ਉਸ ਪੱਤਰਾਂ ਦਾ ਨਾ ਕੋਈ ਮੁੜ ਕੇ ਜਵਾਬ ਆਉਂਦਾ ਤੇ ਨਾ ਕੋਈ ਲੋਕਾਂ ਦੇ ਉੱਤੇ ਅਸਰ ਦੇਖਣ ਨੂੰ ਮਿਲਦਾ। ਲਗਾਤਾਰ ਇਹੀ ਘਟਨਾ ਵਾਪਰਦੀਆਂ ਨੇ ਜੀ।
ਇਹ ਬਹੁਤ ਹੀ ਮੰਦਭਾਗੀ ਗੱਲ ਹੈ ਨਾ, ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਨਹੀਂ ਹੋਣੀ ਚਾਹੀਦੀ। ਪਰ ਪਿਛਲੇ ਸਮੇਂ 'ਚ ਅਸੀਂ ਦੇਖਿਆ, ਚਾਹੇ ਉਹ Amazon ਕੰਪਨੀ ਹੈ, ਚਾਹੇ ਕੋਈ ਚਾਈਨਾ ਦੀਆਂ ਕੰਪਨੀਆਂ ਨੇ, ਜਿਹੜੇ ਸਿੱਖ ਧਰਮ ਦੇ ਵਿੱਚ ਮੂਰਤੀ ਪੂਜਾ ਦਾ ਖੰਡਨ ਹੈ, ਉਹਨਾਂ ਨੇ ਨਿੱਕੇ ਨਿੱਕੇ ਮੂਰਤੀਆਂ ਗੁਰੂ ਨਾਨਕ ਸਾਹਿਬ ਦੀਆਂ ਬਣਾ ਕੇ, ਸ਼ਾਇਦ ਉਹ ਮੋਮ ਦੀਆਂ ਨੇ ਜਾਂ ਕਾਹਦੀਆਂ ਨੇ, ਉਹ ਵੀ ਪ੍ਰਚਲਿਤ ਕਰ ਦਿੱਤੀਆਂ ਗਈਆਂ ਘਰਾਂ ਤੱਕ, ਬਹੁਤ ਸਾਰੇ ਸਿੱਖਾਂ ਦੇ ਗੈਰ ਸਿੱਖਾਂ ਦੇ ਘਰਾਂ ਤੱਕ ਵੀ ਪਹੁੰਚ ਗਈਆਂ। ਇਸ ਤਰੀਕੇ ਨਾਲ ਪਹਿਲਾਂ ਤਾਂ ਮੂਰਤੀਆਂ ਦੀ ਗੱਲ ਸੀ, ਹੁਣ ਗੁਰਬਾਣੀ ਦੇ ਸਾਹਿਬ ਇਸ ਤਰ੍ਹਾਂ Online ਤੁਹਾਨੂੰ ਪਤਾ ਜਿਹੜੀ ਡਾਕ ਆ ਉਹ ਕਿਸ ਤਰ੍ਹਾਂ ਜਾਂਦੀ ਹੈ, ਕਿਹੜੇ ਹਾਲਾਤਾਂ ਦੇ ਵਿੱਚ ਜਿਹੜੀਆਂ ਚਿੱਠੀਆਂ ਦਾ ਸਮਾਨ ਡਿਲੀਵਰ ਹੁੰਦਾ ਉਹ ਕਿਸ ਤਰੀਕੇ ਨਾਲ ਹੁੰਦਾ, ਤੇ ਗੁਰਬਾਣੀ ਦੇ ਅਦਬ ਸਤਿਕਾਰ ਤੇ ਬਹੁਤ ਭਾਰੀ ਠੇਸ ਲੱਗਦੀ ਹੈ।
ਜੀ
ਔਰ ਉਹਦੇ ਵਾਸਤੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਪਾਂਸਰ ਉਹਨਾਂ ਨੇ ਵੀ ਇਸ ਚੀਜ਼ ਦਾ ਨੋਟਿਸ ਲਿਆ ਤੇ ਮੈਂ ਸਵਾਗਤ ਕਰਦਾ। ਅਸੀਂ ਤਾਂ ਕਈ ਦਿਨ ਪਹਿਲਾਂ ਜਿਹੜਾ ਸੀ ਇਹਦੀ ਡਿਊਟੀ ਜਿਹੜੀ ਆਪਣੇ ਵਕੀਲਾਂ ਦੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾ ਦਿੱਤੀ ਗਈ ਸੀ। ਅੱਗੇ ਕਾਰਵਾਈ ਕੀ ਹੋਈ ਉਹ ਮੈਂ ਉਹਨਾਂ ਤੋਂ ਅੱਜ ਜਿਹੜੀ ਜਾਣਕਾਰੀ ਸਾਡੇ ਸਕੱਤਰ ਉਹਨਾਂ ਤੋਂ ਲਵਾਂਗਾ।
ਜੀ, ਧੰਨਵਾਦ ਜੀ।
ਸੋ ਜਿੱਦਾਂ ਕਿ Amazon ਕੰਪਨੀ ਨਹੀਂ, ਭਾਰਤ ਦੇ ਵਿੱਚ ਹੋਰ ਵੀ ਕਈ ਕੰਪਨੀਆਂ ਕੰਮ ਕਰ ਰਹੀਆਂ ਨੇ। ਹਾਲਾਂਕਿ ਉਹਨਾਂ ਸਾਰੀ ਕੰਪਨੀਆਂ ਨੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਭਾਈ ਵੀ ਅਜਿਹਾ ਸਿੱਖ ਧਰਮ ਨਹੀਂ ਕੋਈ ਵੀ ਧਰਮ ਹੋਵੇ, ਅਗਰ ਉਹਨਾਂ ਦੇ ਸਬੰਧ ਦੇ ਵਿੱਚ ਕੋਈ ਚੀਜ਼ Online ਹੁੰਦੀ ਹੈ ਤਾਂ ਉਹਨੂੰ ਕਿਵੇਂ ਡਿਲੀਟ ਕੀਤਾ ਜਾਵੇ ਜਾਂ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਉਹਦਾ ਪੱਕਾ ਹੱਲ ਕਰਨ ਦੀ ਲੋੜ ਹੈ। ਨਹੀਂ ਤਾਂ ਕੀ ਹੁੰਦਾ, ਇੱਕ ਨੋਟਿਸ ਭੇਜ ਦਿੱਤਾ ਜਾਂਦਾ ਹੈ ਜਿਹੜਾ ਅਜਿਹੇ ਕਦਮ ਚੁੱਕਦਾ ਤੇ ਨੋਟਿਸ ਤੋਂ ਬਾਅਦ ਕੋਈ ਜਵਾਬ ਨਹੀਂ ਦਿੱਤਾ ਜਾਂਦਾ ਵੀ ਉਹਦਾ ਕੀ ਅੱਗੇ ਰਿਐਕਸ਼ਨ ਆਇਆ, ਉਹਨਾਂ ਨੇ ਕਿਉਂ ਗਲਤੀ ਕੀਤੀ ਹੈ। ਹਾਲਾਂਕਿ ਸਿੱਖਾਂ ਦੀਆਂ ਮਨਾਂ ਦੇ ਵਿੱਚ ਕਾਫੀ ਠੇਸ ਪਹੁੰਚੀ ਹੈ ਇਸ ਮਾਮਲੇ ਨੂੰ ਲੈ ਕੇ। ਹੁਣ ਵੇਖਣਾ ਹੋਵੇਗਾ Amazon ਕੰਪਨੀ ਆਪਣਾ ਕੀ ਪੱਖ ਰੱਖਦੀ ਹੈ ਤੇ ਅੱਗੇ ਨੂੰ ਕੀ ਰੂਲ ਬਣਾਉਂਦੀ ਹੈ। ਹਾਲਾਂਕਿ ਇਹ ਪਹਿਲਾ ਮਾਮਲਾ ਨਹੀਂ Amazon ਦੇ ਉੱਤੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੋਏਗਾ ਉਹ ਵੇਖਣਾ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।